ਕੀ ਹਾਲਾਤ ਹੋ ਗਏ ਨੇ ਸਾਡੇ amritsar ਸਾਹਿਬ ਦੇ।
ਗੋਲਡਨ ਗੇਟ ਤੇ ਮੈਨੂੰ ਕਹਿਣ ਨੂੰ ਕਹਿਣ ਜੋਗਾ ਰਹਿ ਹੀ ਨਹੀਂ ਗਿਆ, ਇੱਕ ਛੱਪੜ ਦਾ ਰੂਪ ਧਾਰਨ ਕਰ ਚੁੱਕਿਆ ਔਰ ਬਿਮਾਰੀਆਂ ਦਾ ਘਰ। ਔਰ ਤੁਸੀਂ ਦੇਖੋ, ਪਾਣੀ ਕੱਢਣ ਦੀ ਬਜਾਏ ਪਤਾ ਨਹੀਂ ਇਹਨਾਂ ਨੂੰ ਕਿਹੜੇ ਇੰਜੀਨੀਅਰ ਸਲਾਹਾਂ ਦਿੰਦੇ ਆ, ਉੱਥੇ ਰਾਹ 'ਚ ਪੱਥਰ ਲਾ ਗਏ ਆ। ਟੋਲ ਪਲਾਜ਼ਾ ਨੂੰ ਪੁੱਛ ਲਓ, ਕਹਿੰਦਾ ਅਸੀਂ ਪੈਸੇ ਕਮਾਉਣ ਨੂੰ ਬੈਠੇ ਆ ਇੱਥੇ। ਟੇਨਸ ਦਾ ਸਾਡੇ ਅੰਡਰ ਨਹੀਂ ਆਂਦਾ, ਇਹ ਪਤਾ ਨਹੀਂ ਕਿਹਦੇ ਅੰਡਰ ਆਂਦਾ। ਜੇ ਫੁ- ਫੁੱਫੜ ਦੇ ਉਹ ਤੁਹਾਡੇ ਅੰਡਰ ਨਹੀਂ ਆਂਦਾ, ਹੋਰ ਤੁਹਾਡਾ ਮਾਸੜ ਦੇ ਅੰਡਰ ਆਂਦਾ ਵਾ। ਦੇਖੋ ਤੁਸੀਂ, ਵਿਕਾਸ ਦੀ ਹੈ, ਮੂੰਹ ਬੋਲਦੀ ਤਸਵੀਰਾਂ ਵਿਕਾਸ ਦੀਆਂ। ਦੇਖੋ ਤੁਸੀਂ ਕਿੱਡੀ ਬੁਰੀ ਹਾਲਤ ਹੋਈ ਹੈ ਇਹਦੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ amritsar ਸਾਹਿਬ ਸਿਫਤੀ ਦੇ ਘਰ ਦੀਆਂ ਮੇਨ ਐਂਟਰੈਂਸ ਦੀਆਂ, ਜਿਹਨੂੰ ਕਿ ਮੇਨ ਗੇਟ ਕਿਹਾ ਜਾਂਦਾ, ਜਿੱਥੋਂ ਕਿ ਸ਼੍ਰੀ amritsar ਸਾਹਿਬ ਸ਼ੁਰੂ ਹੁੰਦਾ। ਪਰ ਹਾਲਾਤ ਦੇਖ ਲਓ ਕੀ ਨੇ, ਗੰਦਾ ਪਾਣੀ ਥਾਂ ਥਾਂ ਤੇ ਜਿਹੜਾ ਕਿ ਤੁਸੀਂ ਤੁਹਾਨੂੰ ਤਸਵੀਰਾਂ ਵਿੱਚ ਵੇਖਣ ਨੂੰ ਮਿਲ- ਮਿਲ ਰਿਹਾ, ਛੱਪੜ ਦਾ ਰੂਪ ਧਾਰਨ ਕਰ ਗਿਆ। ਕੀ ਹਾਲਾਤ ਹੋ ਗਏ ਨੇ ਸਾਡੇ amritsar ਸਾਹਿਬ ਦੇ, ਇਸ ਤਮਾਮ ਮੁੱਦੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਸਮਾਜ ਸੇਵੀ ਬੰਟੀ ਵੀਰ ਜੀ, ਜਿਹੜੇ ਕਿ ਅਕਸਰ ਇਸ ਮੁੱਦਿਆਂ ਤੇ ਗੱਲਬਾਤ ਕਰਦੇ ਨੇ। ਬੰਟੀ ਵੀਰ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ Nirpakh Post channel.
Nirpakh Post ਦਾ ਧੰਨਵਾਦ ਹੈ, ਧੰਨਵਾਦ ਗਰੇਵਾਲ ਸਾਹਿਬ ਤੁਹਾਡਾ, ਜਿਹੜਾ ਇਹ ਲੋਕਾਂ ਦਾ ਮੁੱਦਾ ਚੁੱਕਦੇ ਹੋ, ਲੋਕਾਂ ਦੀ ਗੱਲ ਕਰਦੇ ਹੋ ਔਰ ਬੜੇ ਹੀ ਕੇਸਾਂ 'ਚ ਮੈਂ ਵੇਖਿਆ ਲੋਕਾਂ ਨੂੰ ਇਨਸਾਫ ਮਿਲਦਾ ਜਾਂ ਲੋਕਾਂ ਨੂੰ ਮਦਦ ਮਿਲਦੀ ਹੈ। ਬੜੇ ਵਧਾਈ ਦੇ ਤੁਸੀਂ ਪਾਤਰ ਹੋ। ਅੱਜ ਤੁਸੀਂ ਇਹ ਜਿਹੜਾ ਮੁੱਦਾ ਲੈ ਕੇ ਆਏ ਹੋ, ਬੜਾ ਹੀ ਬੜਾ, ਇਹ ਵੇਖੋ, ਵੇਖਿਆ ਜਾਵੇ ਤਾਂ ਕੋਈ ਛੋਟਾ ਜਿਹਾ ਕੰਮ ਹੈ, ਕੋਈ ਐਡੀ ਵੱਡੀ ਗੱਲ ਨਹੀਂ, ਪਰ ਜੇ ਆਪਾਂ ਇਹਨੂੰ ਇੱਕ ਪੁਆਇੰਟ ਆਫ ਵਿਊ ਨਾਲ ਵੇਖੀਏ ਤੇ ਲੱਖਾਂ ਦੀ ਦ- ਗਿਣਤੀ ਦੇ ਵਿੱਚ ਸ਼ਰਧਾਲੂ ਜਾਂ ਆਮ ਵਪਾਰੀ ਜਾਂ ਟੂਰਿਸਟ ਕਹਿ ਲਓ, ਇੱਥੇ amritsar ਆਉਂਦਾ, ਬਾਘਾ ਬਾਰਡਰ ਜਾਂਦਾ, ਹਰਿਮੰਦਰ ਸਾਹਿਬ ਜਾਂਦਾ, ਗੋਲਡਨ ਟੈਂਪਲ ਕਹਿੰਦੇ ਹਾਂ ਆਪਾਂ, ਦਰ- ਦੁਰਗਿਆਣਾ ਮੰਦਿਰ ਜਾਂ ਵਾਲਮੀਕੀ ਤੀਰਥ ਜਾਂਦਾ ਵਾ, ਤੇ ਕੀ ਲੈ ਕੇ ਜਾਂਦਾ ਹੋਏਗਾ? ਜਦੋਂ ਅਸੀਂ ਇੱਥੋਂ ਨਿਕਲਦੇ ਹਾਂ ਤੇ ਇਹ ਇਹ ਜਿਹੜੀ ਇਹ ਝੀਲ ਬਣੀ ਹੈ ਸਾਡੇ ਪਿੱਛੇ, ਜਿਹਨੂੰ ਅਸੀਂ ਵੇਖਦੇ ਪਏ ਹਾਂ, ਕਿੱਡੀ ਬੁਰੀ ਹਾਲਤ ਹੋਈ ਹੈ ਇਹਦੀ, ਕਿੰਨਾ ਮਾੜਾ ਜਿਹੜਾ ਵਾ ਇੱਕ ਅ, ਅਸਰ ਆਉਣ ਵਾਲੇ ਲੋਕਾਂ 'ਤੇ ਪੈਂਦਾ। ਅਸੀਂ ਅਸੀਂ ਤਾਂ ਆਦੀ ਹੋ ਗਏ ਹਾਂ ਚੀਜ਼ ਦੇ ਵੇਖਣ ਦੀ, ਤਿੰਨ ਚਾਰ ਸਾਲ ਤੋਂ ਵੇਖਦੇ ਪਏ ਹਾਂ, ਪਰ ਜਿਹੜਾ ਬਾਹਰੋਂ ਆਉਂਦਾ, ਹਾਰ ਕੇ ਅੱਜ ਸਾਨੂੰ ਵੀਡੀਓ ਬਣਾਉਣੀ ਪਈ, ਤੁਹਾਨੂੰ ਕਹਿਣਾ ਪਿਆ ਕਿ ਆਓ ਭਾਜੀ ਇਹਦੇ 'ਤੇ ਗੱਲ ਕਰੀਏ। ਇਹ ਪਾਣੀ ਕਢਾਇਆ ਨਹੀਂ ਜਾਂਦਾ, ਫੁੱਟ ਕੁ ਦਾ ਪਾਣੀ ਹੈ ਔਰ ਇਹ ਦੇਖੋ ਤੁਸੀਂ, ਇੱਕ ਛੱਪੜ ਦਾ ਰੂਪ ਧਾਰਨ ਕਰ ਚੁੱਕਿਆ ਔਰ ਬਿਮਾਰੀਆਂ ਦਾ ਘਰ। ਡੇਂਗੂ ਦੇ ਮੱਛਰ ਜਿਹੜੇ ਆ ਅੱਜ ਕੱਲ੍ਹ ਵੱਧਦੇ ਪਏ, ਕੇਸ ਡੇਂਗੂ ਦੇ ਦੁਬਾਰਾ ਸ਼ੁਰੂ ਹੋਣ ਡਿਆ ਡੇਂਗੂ ਆਪਣੇ amritsar ਦੇ ਵਿੱਚ, ਤੇ ਇੱਥੋਂ ਹੀ ਆਂਦਾ, ਹੋਰ ਕਿਹੜਾ ਆਸਮਾਨ ਤੋਂ ਡੇਂਗੂ ਡਿੱਗਦਾ? ਇਹੀ ਗੰਦਗੀਆਂ ਤੋਂ ਹੀ ਡੇਂਗੂ ਮੱਛਰ ਪਰ ਬਣਦੇ ਆ।
ਪਰ ਗੱਲ ਕਰੀਏ ਬੰਟੀ ਵੀਰ ਜੀ, ਕਿੱਡਾ ਕੁ ਵੱਡਾ ਕੰਮ ਆ ਇਹ ਜਿਹੜਾ ਪਾਣੀ ਇੱਥੋਂ ਕੱਢਣਾ ਜਾਂ ਸਾਫ਼ ਸਫਾਈ ਕਰਨੀ, ਕਿੱਡਾ ਕੁ ਵੱਡਾ ਕੰਮ ਆ? ਕਾਰਪੋਰੇਸ਼ਨ ਕੋਲ ਮਸ਼ੀਨਰੀਆਂ ਹੁੰਦੀਆਂ ਵਾ, ਮੁਲਾਜ਼ਮ ਵੀ ਸਭ ਕੁਝ ਹੈਗੇ ਨੇ, ਫਿਰ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ? ਕਹਿੰਦੇ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਇਹ ਪਾਣੀ ਇਸੇ ਤਰ੍ਹਾਂ ਖੜਾ ਵਾ ਤੇ ਰਸਤਾ ਬੰਦ ਕਰ ਦਿੱਤਾ ਗਿਆ ਵਾ।
ਬਿਲਕੁਲ
ਕੀ ਕੀ ਕਹਿਣਾ ਚਾਹੋਗੇ ਇੱਥੇ?
ਬਿਲਕੁਲ ਜੀ, ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਆਪਾਂ ਕੋਈ ਨਵੀਂ ਚੀਜ਼ ਥੋੜ੍ਹਾ ਬਣਾਉਣੀ ਹੈ, ਮਸ਼ੀਨਾਂ ਸਾਡੇ ਕੋਲ ਹੈ, ਲੇਬਰ ਦਾ ਇਹਨਾਂ ਦੇ ਕੋਲ ਹੈ, ਅ- ਅਫਸਰ ਇਹਨਾਂ ਦੇ ਕੋਲ ਹੈ। ਔਰ ਤੁਸੀਂ ਦੇਖੋ, ਪਾਣੀ ਕੱਢਣ ਦੀ ਬਜਾਏ ਪਤਾ ਨਹੀਂ ਇਹਨਾਂ ਨੂੰ ਕਿਹੜੇ ਇੰਜੀਨੀਅਰ ਸਲਾਹਾਂ ਦਿੰਦੇ ਆ, ਉੱਥੇ ਰਾਹ 'ਚ ਪੱਥਰ ਲਾ ਗਏ ਆ। ਪੱਥਰ ਬੰਦਾ ਲਾ ਗਿਆ, ਉਹ ਜ਼ਿੰਮੇਵਾਰ ਹੈਗਾ ਇਹ ਚੀਜ਼ ਦਾ ਕਿ ਇੱਥੇ ਕੋਈ ਘਟਨਾ ਹੈਗੀ ਤੇ ਫਿਰ ਇਨਕੁਆਇਰੀ ਹੋਵੇ ਕਿਹੜਾ ਪੱਥਰ ਲਾਏ ਆ।
ਪਰ ਕੀ ਲੱਗਦਾ ਨਹੀਂ ਵੀ ਮੇਰੇ ਖਿਆਲ ਨਾਲ ਜਿਵੇਂ ਮੈਂ ਗੱਲ ਕੀਤੀ ਵੀ amritsar ਸਾਹਿਬ ਸਿਫਤੀ ਦਾ ਘਰ ਕਿਹਾ ਜਾਂਦਾ ਵਾ, ਲੱਖਾਂ ਲੋਕ ਇੱਥੇ ਪਹੁੰਚਦੇ ਨੇ, ਸ਼ਰਧਾਲੂ ਆਉਂਦੇ ਨੇ ਵੱਡੀ ਤਾਦਾਦ ਵਿੱਚ, ਜਿੱਥੇ ਕਿ ਸ਼੍ਰੀ ਦੁਰਗਿਆਣਾ ਮੰਦਿਰ ਆ, darbarsahib ਆ, ਹੋਰ ਵੀ ਜਗ੍ਹਾ ਆ ਕੇ ਮੱਥਾ ਟੇਕਦੇ ਨੇ, ਸਾਡੀ ਧਾਰਮਿਕ ਜਗ੍ਹਾ ਵਾ। ਪਰ ਇੱਥੇ ਵਾਹਗਾ ਬਾਰਡਰ ਵੀ ਜਾਂਦੇ ਨੇ, ਪਰ ਜਦੋਂ ਜਾਂ ਇੱਥੇ ਅੰਦਰ ਐਂਟਰੈਂਸ ਹੁੰਦੇ ਹੋਣਗੇ ਤੇ ਕੀ ਹਾਲਾਤ ਹੋਵੇ ਕਿ ਉਹ ਕਹਿੰਦੇ ਹੋਣਗੇ, ਜਿੱਥੇ ਚੰਗੀਆਂ ਚੀਜ਼ ਦੀ ਵੀਡੀਓ ਫੋਟੋਆਂ ਖਿੱਚਦੇ ਹੋਣਗੇ, ਇਸੇ ਦੀ ਵੀ ਵੀਡੀਓ ਬਣਾਉਂਦੇ ਹੋਣਗੇ ਜਾ ਕੇ।
ਬੜੇ ਮਾੜੇ ਬੜੇ ਮਾੜੇ ਤਰਸਯੋਗ ਹਾਲਾਤ ਬਣੇ ਪਏ ਆ, ਗੰਦਗੀ ਦੇ ਭੰਡਾਰ, ਟੁੱਟੀਆਂ ਸੜਕਾਂ। ਔਰ ਤੁਸੀਂ ਦੇਖੋ ਟੋਲ ਪਲਾਜ਼ਾ ਦੇ ਪਰਚੀਆਂ ਕੱਟਣ ਨੂੰ ਟੋਲ ਪਲਾਜ਼ਾ ਛੇ ਨੇ, ਜਲੰਧਰ ਤੱਕ ਜਾਓ ਦੋ ਟੋਲ ਪਲਾਜ਼ਾ, ਪੈਂਹਠ ਪੈਂਹਠ ਰੁਪਏ ਦਾ ਟੋਲ ਪਲਾਜ਼ਾ ਵਾ, ਜੇ ਕੈਸ਼ ਦਿਓਗੇ ਇੱਕ ਸੌ ਤੀਹ ਤੀਹ ਰੁਪਏ ਦਾ, ਦੋ ਸੌ ਸੱਠ ਰੁਪਈਏ। ਇੱਧਰੋਂ ਤੁਸੀਂ ਅਟਾਰੀ ਨੂੰ ਜਾਓ ਟੋਲ ਪਲਾਜ਼ਾ, ਇੱਧਰੋਂ ਤੁਸੀਂ ਅਗਰ ਪਠਾਨਕੋਟ ਨੂੰ ਜਾਂਦੇ ਹੋ ਤੇ ਟੋਲ ਪਲਾਜ਼ਾ। ਤੇ ਇਹ ਜਿਹੜੀ ਮੇਨਟੇਨੈਂਸ ਹੈਗੀ ਆ, ਇਹ ਕੌਣ ਕਰੇਗਾ? ਇਹਦਾ ਧਿਆਨ ਕੌਣ ਕਰੇਗਾ? ਟੋਲ ਪਲਾਜ਼ਾ ਨੂੰ ਪੁੱਛ ਲਓ, ਕਹਿੰਦਾ ਅਸੀਂ ਪੈਸੇ ਕਮਾਉਣ ਨੂੰ ਬੈਠੇ ਹਾਂ ਇੱਥੇ, ਸਾਨੂੰ ਇਹ ਮੇਨਟੇਨੈਂਸ ਦਾ ਸਾਡੇ ਅੰਡਰ ਨਹੀਂ ਆਉਂਦਾ। ਇਹ ਪਤਾ ਨਹੀਂ ਕਿਹਦੇ ਅੰਡਰ ਆਉਂਦਾ। ਜੇ ਫੁੱਫੜ ਦੇ ਹੋ ਤੁਹਾਡੇ ਅੰਡਰ ਨਹੀਂ ਆਉਂਦਾ, ਹੋਰ ਤੁਹਾਡਾ ਮਾਸੜ ਦੇ ਅੰਡਰ ਆਉਂਦਾ ਵਾ, ਤੁਸੀਂ ਇੱਥੇ ਪੈਸੇ ਵੱਢਣ ਡੇ ਹੋ। ਹਾਲਾਤ ਇੰਨੇ ਮਾੜੇ, ਸੜਕਾਂ ਟੁੱਟੀਆਂ ਪਈਆਂ, ਟੋਲ ਪਲਾਜ਼ੇ ਦੀਆਂ ਧੜਾ ਧੜ ਪਰਚੀਆਂ ਕੱਟੀਆਂ ਜਾ ਰਹੀਆਂ ਵਾ ਤੇ ਸੁਣਵਾਈ ਕੋਈ ਨਹੀਂ। ਕਿਹਨੂੰ ਜਾ ਕੇ ਦੱਸੀਏ ਹਾਲਾਤ? ਮੈਂ ਤਾਂ ਸਮਝ ਇਸ ਚੀਜ਼ ਤੋਂ ਬਾਹਰ ਕੰਮ ਹੋ ਗਿਆ।
ਗੱਲ ਕਰੀ ਸੜਕਾਂ ਦੀ, ਤੁਸੀਂ ਗੱਲ ਕੀਤੀ ਆ, ਟੋਲ ਪਲਾਜ਼ੇ ਦੀ ਗੱਲ ਕੀਤੀ ਆ, ਅਸੀਂ ਅਜੀ ਗੱਡੀ ਜਦੋਂ ਸ਼ੋਰੂਮ 'ਚ ਕੱਢਦੇ ਹੀ ਆ ਤੇ ਜਿਹੜਾ ਕਿ ਰੋਡ ਟੈਕਸ ਜਿਹੜਾ ਸਾਨੂੰ ਲੱਗ ਜਾਂਦਾ, ਤੇ ਫਿਰ ਵੀ ਸਾਡੇ ਕੋਲ ਰੋਡ ਟੈਕਸ ਲਿਆ ਜਾਂਦਾ ਵਾ, ਟੋਲ ਟੈਕਸ ਲਿਆ ਜਾਂਦਾ। ਇਹ ਕਾਹਦੇ ਟੈਕਸ ਸਾਡੇ ਤੇ ਇੰਨੇ ਕੀਤੇ ਜਾਂਦੇ ਨੇ? ਪਰ ਸਾਡੇ ਵਿਕਾਸ ਤੇ ਹੋ ਨਹੀਂ ਆ। ਸੜਕਾਂ ਜਿਹੜੀਆਂ ਸਾਡੀਆਂ ਅੱਜ ਵੀ ਬੁਰਾ ਹਾਲ ਆ, ਅੱਜ ਵੀ ਸੜਕਾਂ ਟੁੱਟੀਆਂ ਨੇ, ਕਿਉਂ ਨਹੀਂ ਚੀਜ਼ਾਂ ਵਿਕਾਸ ਹੋ ਰਿਹਾ? ਫਿਰ ਰੋਡ ਟੈਕਸ ਹੋ ਗਿਆ, ਟੋਲ ਟੈਕਸ ਹੋ ਗਿਆ, ਇੰਨੇ ਟੈਕਸ ਸਾਡੇ ਤੇ ਲਾਗੂ ਕੀਤੇ ਜਾਂਦੇ ਨੇ।
ਭਾਜੀ
ਗੱਡੀ ਮਗਰੋਂ ਕੱਢਦੇ ਆ, ਟੈਕਸ ਪਹਿਲਾਂ ਦੇਣਾ ਪੈਂਦਾ, ਤੇ ਫਿਰ ਟੈਕਸ ਜਾਂਦਾ ਕਿੱਥੇ ਆ?
ਕਾਲਾ ਟਾਈਮ, ਕਾਲਾ ਟਾਈਮ ਚੱਲਣ ਡਿਆ ਵੈ। ਤੁਸੀਂ ਵੇਖੋ ਗਰੀਬ ਆਦਮੀ, ਤੁਸੀਂ ਨਹੀਂ ਟੋਲ ਹੈਗਾ ਗੱਡੀ ਮੋੜੋ, ਤੁਹਾਡੀ ਜੇਬ 'ਚ ਮੰਨ ਲਓ ਕੈਸ਼ ਨਹੀਂ ਗਾ, ਨੈੱਟ ਤੁਹਾਡਾ ਨਹੀਂ ਚੱਲਦਾ, ਤੇ ਭਾਵੇਂ ਤੁਹਾਡਾ ਅੱਗੇ ਕਿਸੇ ਦਾ ਪਰਿਵਾਰ ਦਾ ਜੀਅ ਮਰਦਾ ਹੋਵੇ, ਟੋਲ ਵਾਲਿਆਂ ਨੇ ਕਹਿਣਾ ਗੱਡੀ ਵਾਪਸ ਕਰੋ ਵੀਰ ਜੀ, ਗੱਡੀ ਵਾਪਸ ਕਰੋ ਵੀਰ ਜੀ। ਵਿਕਾਸ ਭਾਜੀ ਇਸ ਪਾਸੇ ਜਾਊਗਾ। ਦੇਖੋ ਤੁਸੀਂ ਵਿਕਾਸ ਦੀ ਹੈ, ਮੂੰਹ ਬੋਲਦੀ ਤਸਵੀਰਾਂ ਵਿਕਾਸ ਦੀਆਂ। ਦੇਖੋ ਤੁਸੀਂ ਕਿ ਹਰਿਆਲੀ ਆ, ਝੀਲ ਵਾਲਾ ਪਾਣੀ ਹਰੇ ਰੰਗ ਦਾ ਆ, ਚਿੱਟਾ ਪਾਣੀ, ਵਿਕਾਸ ਹੈ।
ਬਸ ਝੀਲ ਦੀ ਗੱਲ ਕੀਤੀ, ਅਸੀਂ ਤੇ ਚੰਡੀਗੜ੍ਹ ਜਾ ਕੇ ਸੁਖਨਾ ਝੀਲ ਦੇਖਦੇ ਆ ਵੀ ਉੱਥੇ ਝੀਲ ਬਣਾਈ ਗਈ ਹੈ। amritsar ਸਾਹਿਬ ਵਿੱਚ ਝੀਲ ਕਦੋਂ ਦੀ ਬਣ ਗਈ ਆ? ਇਹ ਜਿਹੜਾ ਹਰਾ ਪਾਣੀ amritsar ਸਾਹਿਬ ਵਿੱਚ ਕਦੋਂ ਆ ਗਿਆ? ਚਿੱਟਾ ਪਾਣੀ ਕਿਹਾ ਜਾਂਦਾ ਸੀ amritsar ਸਾਹਿਬ ਵਿੱਚ, ਇਹ ਝੀਲ ਨਵੀਂ ਕਦੋਂ ਬਣ ਗਈ amritsar ਸਾਹਿਬ ਵਿੱਚ?
ਮੈਂ ਕਿਹਾ ਤੁਸੀਂ, ਮੈਂ ਅੰਮ੍ਰਿਤਸਰੋਂ ਆਏ ਆ ਤੇ ਆਈ ਗੱਡੀ 'ਚ ਬੈਠਾ ਤੇ ਮੈਂ ਵੀਰ ਨੂੰ ਆਪਣੇ ਨਾਲ ਦੇ ਨੂੰ ਕਿਹਾ, ਮੈਂ ਕਿਹਾ ਯਾਰ ਕਿੱਧਰ ਗੱਡੀ ਮੋੜ ਲਈ? ਕਹਿੰਦਾ ਭਾਜੀ amritsar ਜਾਣ ਡੇ, ਬਾਹਰ ਜਾਣ ਡੇ ਅੰਮ੍ਰਿਤਸਰੋਂ। ਮੈਂ ਕਿਹਾ ਯਾਰ ਇਹ ਤਾਂ ਝੀਲ ਕਿੱਥੋਂ ਆ ਗਈ amritsar ਦੇ ਵਿੱਚ? ਮਤਲਬ ਹਾਸੇ ਵਾਲੀ ਗੱਲ ਹੈ ਕਿ ਇਹੋ ਜਿਹਾ ਰੂਪ ਬਣ ਗਿਆ ਵਾ। ਆ ਤਿੰਨ ਦੋ ਤਿੰਨ ਸਾਲ ਤੋਂ ਇੱਥੇ ਗੰਦਗੀ ਖੜੀ ਹੈ, ਕੋਈ ਕੱਢਦਾ ਨਹੀਂ, ਕੋਈ ਕਿਸੇ ਨੂੰ ਪਤਾ ਨਹੀਂ। ਸਾਨੂੰ ਪਤਾ ਲੱਗਦਾ ਇੱਥੋਂ ਮੰਤਰੀ ਵੀ ਨਿਕਲਣ ਡੇ, ਐਮ ਐਲ ਏ ਵੀ ਨਿਕਲਣ ਡੇ, ਉਹਨਾਂ ਨੂੰ ਦਿਖਾਈ ਦਿੰਦਾ ਕਿ ਇਹ ਤੇ ਕੀ ਹਾਲਾਤ ਬਣੇ ਪਏ ਆ, ਆਪਾਂ ਦੇਖੀਏ ਕੋਈ ਇਹ ਚੀਜ਼ਾਂ ਬਾਰੇ ਕੌਣ ਧਿਆਨ ਕਰੇਗਾ।
ਪਰ ਕੀ ਲੱਗਦਾ ਕਿਤੇ ਨਾ ਸ਼ਰਮ ਵੀ ਆਪਣੇ ਮਹਿਸੂਸ ਹੁੰਦੀ ਆ ਵੀ amritsar ਸਾਹਿਬ ਦੇ ਰਹਿਣ ਵਾਲੇ ਆ, ਸਿਫਤੀ ਦਾ ਘਰ ਕਿਹਾ ਜਾਂਦਾ, ਪਰ ਹਜੇ ਤੱਕ ਵਿਕਾਸ ਜਿਹੜਾ ਪੱਖੋਂ ਅੱਜ ਵੀ ਜਿਹੜਾ ਇਹ ਅਧੂਰਾ ਵਾ।
ਪਵਿੱਤਰ ਨਗਰੀ।
ਅਸੀਂ ਦੇਖਿਆ ਇੱਥੇ ਜਿਹੜਾ ਖਾਸ ਕਰਕੇ amritsar ਘਰ ਦੇ ਐਂਟਰੈਂਸ ਜਿਹੜੀ ਸ਼ੁਰੂਆਤ ਹੁੰਦੀ ਆ, ਉਹੀ ਜਿਹੜੀ ਸ਼ੁਰੂਆਤ ਚੰਗੀ ਤਰ੍ਹਾਂ ਨਹੀਂ ਹੈਗੀ, ਤੇ ਅੰਦਰ ਜਾ ਕੇ ਲੋਕ ਕੀ ਦੇਖਦੇ ਹੋਣਗੇ?
ਤੁਸੀਂ ਦੇਖੋ, ਸਿਫਤੀ ਦਾ ਘਰ ਪਵਿੱਤਰ ਦੀ ਪਵਿੱਤਰ ਨਗਰੀ ਹੈ, ਤੇ ਜੇ ਇਹਦੇ ਵੱਲ ਧਿਆਨ ਨਹੀਂ ਕੀਤਾ ਗਿਆ ਤੇ ਇਹਦੀ ਸਫਾਈ ਦਾ ਧਿਆਨ ਨਹੀਂ ਕੀਤਾ ਜਾਏਗਾ ਤੇ ਫਿਰ ਕਿੱਦਾਂ ਕੰਮ ਚੱਲੇਗਾ? ਇਹ ਕੰਮ ਨਹੀਂ ਬਣ ਸਕਦਾ ਆਪਣਾ। ਇਹ ਸਰਕਾਰ ਨੂੰ ਚਾਹੀਦਾ ਵਾ ਕਿ ਇਹਦਾ ਚੀਜ਼ ਦਾ ਧਿਆਨ ਕਰੋ, ਇਹਦਾ ਜਿਹੜਾ ਮੇਨਟੇਨੈਂਸ ਦਾ ਕੰਮ ਹੈ, ਤੁਸੀਂ ਜਿਹੜਾ ਟੋਲ ਕੱਟਣ ਦੇ ਉਹਨਾਂ ਨੂੰ ਕਹਿ ਦਿਓ ਕਿ ਤੁਸੀਂ ਧਿਆਨ ਕਰੋ, ਨਹੀਂ ਤੇ ਕਾਰਵਾਈ ਕੀਤੀ ਜਾਏਗੀ। ਤੇ ਇਹ ਜਿਹੜਾ ਵਾ ਸਫਾਈ ਕਰੋ। ਇਹ ਬੜਾ ਬੁਰਾ ਹਾਲ ਅੰਮ੍ਰਿਤਸਰ ਦੇ ਵਿੱਚ, ਇਹ ਮੱਛਰ ਦੇ ਘਰ, ਬਿਮਾਰੀਆਂ ਦਾ ਘਰ ਹੈ। ਇਹ ਚੀਜ਼ ਜਿਹੜੀ ਅੰਮ੍ਰਿਤਸਰ ਵਾਸੀਆਂ ਨੂੰ ਬੜੇ ਮਹਿੰਗੇ ਭਾਅ ਜਿਹੜੀ ਹੈ ਨਿਕ- ਹੋ ਕੇ ਨਿਕਲੇਗੀ।
ਤੁਸੀਂ ਦੇਖਿਆ ਵੀ ਜਿਹੜਾ ਗੋਲਡਨ ਗੇਟ ਉਸ ਸਮੇਂ ਅਕਾਲੀ ਭਾਜਪਾ ਸਰਕਾਰ ਨੇ ਬਣਾਇਆ ਸੀ, ਅੱਜ ਕਿਤੇ ਉਹ ਕਾਲਾ ਗੇਟ ਬਣ ਗਿਆ ਵਾ। ਅਸੀਂ ਦੇਖਿਆ ਵੀ ਕਾਲੋ ਇੰਨੀ ਜੰਗ ਚੁੱਕੀ ਆ, ਜੰਗ ਲੱਗ ਚੁੱਕਿਆ ਵਾ। ਜੇ ਅਸੀਂ ਆਪਣੇ ਘਰ ਦੀ ਗੱਲ ਕਰੀਏ, ਸਾਡੇ ਘਰ ਦਾ ਗੇਟ ਜੇਕਰ ਜੰਗਾਲ ਲੱਗ ਗਿਆ ਹੋਵੇ ਤਾਂ ਅਸੀਂ ਰੰਗ ਕਰਦੇ ਆ ਵੀ ਇਹਦਾ ਧਿਆਨ ਕਰੀਏ, ਰੰਗ ਨੂੰ ਕਰੀਏ, ਇਹ ਗੇਟ ਖਰਾਬ ਹੋ ਜਾਏਗਾ, ਪਰ ਇਹ ਵੱਲ ਕਿਉਂ ਨਹੀਂ ਧਿਆਨ ਕੀਤਾ ਜਾ ਰਿਹਾ ਵੱਲ?
ਤੁਸੀਂ ਦੇਖੋ, ਉਹੀ ਗੱਲ ਫਿਰ ਆ ਗਈ ਨਾ ਮੇਨਟੇਨੈਂਸ, ਕਿ ਚੀਜ਼ ਬਣਾਈ ਹੈ, ਉਹ ਗੋਲਡਨ ਗੇਟ ਤੇ ਮੈਨੂੰ ਕਹਿਣ ਨੂੰ ਕਹਿਣ ਜੋਗਾ ਰਹਿ ਹੀ ਨਹੀਂ ਗਿਆ। ਥੱਲੇ ਬੂਟੇ ਜੰਮੇ ਐਡੇ ਐਡੇ ਵੱਡੇ, ਉੱਤੇ ਕਾਲਕ ਲੱਗੀ। ਉਹ ਗੋਲਡਨ ਗੇਟ ਤੇ ਹੁਣ ਸੁਰਮਈ ਗੇਟ, ਕਾਲਾ ਗੇਟ ਹੀ ਬਣ ਗਿਆ ਵਾ। ਤੇ ਇਹ ਚੀਜ਼ਾਂ ਦਾ ਧਿਆਨ ਕਰਨਾ ਚਾਹੀਦਾ ਵਾ। ਫੰਡ ਆਉਂਦੇ ਆ ਇਹ ਚੀਜ਼ਾਂ ਦੇ, ਜਿਹੜੇ ਟੈਕਸ ਆਉਂਦੇ ਆ, ਤੇ ਇਹ ਚੀਜ਼ਾਂ ਦੇ ਨਾਲ ਉਹਦੀ ਜਿਹੜੀ ਹੈ ਦੇਖ ਰੇਖ ਕਰਨੀ ਚਾਹੀਦੀ ਹੈ।
ਪਰ ਗੱਲ ਕਰੀਏ ਇੱਥੇ ਲੀਡਰ ਜਿਹੜੇ ਲੰਘਦੇ ਨੇ, ਸੈਂਟਰ ਦੀ ਗੱਲ ਕਰੀਏ, ਪੰਜਾਬ ਦੇ ਲੀਡਰ ਹਰ ਕੋਈ ਇੱਥੋਂ ਲੰਘ ਕੇ ਜੇ amritsar ਸਾਹਿਬ ਜਾਂਦਾ ਵਾ, ਕਿਸੇ ਦਾ ਧਿਆਨ ਨਹੀਂ ਪੈਂਦਾ। amritsar ਸਾਹਿਬ ਵਿੱਚ ਐਮ ਐਲ ਏ ਨੇ ਨੇ ਮੰਤਰੀ ਸਾਹਿਬ ਨੇ, ਤੁਹਾਡਾ ਧਿਆਨ ਧਿਆਨ ਪੈ ਗਿਆ। ਤੁਸੀਂ amritsar ਦੇ ਰਹਿਣ ਰਹਿਣ ਵਾਲੇ ਹੋ ਤੇ ਹਮੇਸ਼ਾ ਲੋਕਾਂ ਦੀ ਗੱਲ ਕਰਦੇ ਹੋ, ਮੁੱਦਿਆਂ ਦੀ ਗੱਲ ਕਰਦੇ ਹੋ, ਉਹਨਾਂ ਦਾ ਧਿਆਨ ਕਿਉਂ ਨਹੀਂ ਪਿਆ ਤੱਕ?
ਦੇਖੋ ਜੀ, ਮੈਨੂੰ ਲੱਗਦਾ ਕਾਲੇ ਸ਼ੀਸ਼ਿਆਂ ਦੀ ਗੱਡੀਆਂ ਦੇ ਵਿੱਚੋਂ ਬਾਹਰ ਧਿਆਨ ਜਾਣਾ ਬੰਦ ਹੋ ਗਿਆ ਹੁਣ। ਜਿਹੜੇ ਅਫਸਰ ਹੈ, ਲੀਡਰ ਹੈ, ਕਾਲੀਆਂ ਸ਼ੀਸ਼ਿਆਂ ਦੀ ਗੱਡੀਆਂ ਚੋਂ ਨਿਕਲਦੇ ਆ, ਹੂਟਰ ਗੱਡੀ ਨਿਕਲ ਜਾਂਦੀ, ਨਾ ਕੋਈ ਟੋਲ ਨਾ ਕੁਝ। ਮੈਨੂੰ ਲੱਗਦਾ ਬਾਹਰ ਜਿਹੜਾ ਧਿਆਨ ਜਾਣਾ ਬੰਦ ਹੋ ਗਿਆ ਹੁਣ ਸਰਕਾਰਾਂ ਦਾ। ਇਹ ਆਮ ਬੰਦਿਆਂ ਨੂੰ ਧਿਆਨ ਜੋਗੇ ਰਹਿ ਗਏ, ਜਿਨ੍ਹਾਂ ਨੇ ਟੋਲ ਦੀ ਪਰਚੀ ਕਟਾਉਂਦੇ ਆ, ਉਹਨਾਂ ਨੂੰ ਹੀ ਪਤਾ ਵਾ ਕਿ ਪਾਣੀ ਖੜਾ ਵਾ।
ਤੇ ਅਕਸਰ ਗੱਲਬਾਤ ਕੀਤੀ ਜਾਂਦੀ ਸੀ, ਜਦੋਂ ਅਕਾਲੀ ਭਾਜਪਾ ਸਰਕਾਰ ਸੀ ਉਸ ਟਾਈਮ ਸੁਖਬੀਰ ਸਿੰਘ ਬਾਦਲ ਕਹਿੰਦੇ ਸੀ ਵੀ ਸੜਕਾਂ ਅਜਿਹੀਆਂ ਬਣਾ ਦਾਂਗੇ ਚਾਹੇ ਬੰਬ ਮਾਰ ਦਿਓ ਸੜਕਾਂ ਟੁੱਟਣਗੀਆਂ ਨਹੀਂ। ਦਸ ਸਾਲ ਉਹਨਾਂ ਸਰਕਾਰ ਨੂੰ ਰਹੇ ਨੇ, ਉਹਨਾਂ ਸਰਕਾਰ ਦੇ ਟਾਈਮ ਤੇ ਸੜਕਾਂ ਬਣ ਚੁੱਕੀਆਂ ਬਣ ਚੁੱਕੀਆਂ। ਮੈਨੂੰ ਲੱਗਦਾ ਵੀ ਹੁਣ ਵਿਕਾਸ ਹੋਇਆ ਕਿਤੇ, ਪੰਜਾਬ ਸੜਕ ਬਣੀ ਕਿਤੇ?
ਦੇਖੋ ਜੀ, ਵਿਕਾਸ ਦੀ ਜਿਹੜੀ ਗੱਲ ਕੀਤੀ ਆ, ਵਿਕਾਸ ਤੇ ਮੂੰਹ ਬੋਲਦਾ ਵਿਕਾਸ ਹੈ, ਉਹ ਸਾਰਿਆਂ ਨੂੰ ਦਿਖਣ ਡਿਆ ਹੁਣ। ਤੇ ਇਹ ਸਾਨੂੰ ਸੜਕਾਂ ਤੇ ਨਾ ਨਿਕਲਣਾ ਪੈਂਦਾ, ਦੁੱਖ ਨਾ ਰੋਣੇ ਪੈਂਦੇ ਸਰਕਾਰਾਂ ਦੇ ਅੱਗੇ ਕਿ ਤੁਸੀਂ ਦੇਖੋ, ਤੁਸੀਂ ਟੋਲ ਪਲਾਜ਼ਾ ਅਸੀਂ ਕਟਾਉਂਦੇ ਹਾਂ, ਕਮ ਸੇ ਕਮ ਸਾਨੂੰ ਸੜਕਾਂ ਤੇ ਦਿਓ। ਤੇ ਜੇ ਸਾਡੇ ਨਾਲ ਹਰ ਚੀਜ਼ਾਂ ਸਾਡੇ ਕੋਲ ਪੈਸੇ ਲੈਂਦੇ ਹਰ ਚੀਜ਼ ਦੇ, ਤੇ ਸਾਨੂੰ ਸਹੂਲਤਾਂ ਵੀ ਤੇ ਦਿਓ। ਪ੍ਰਾਈਵੇਟ ਏਜੰਸੀਆਂ ਦੇ ਨਾਲ ਮਿਲ ਕੇ ਅੰਨੀ ਲੁੱਟ ਹੋ ਰਹੀ ਹੈ ਟੋਲਾਂ ਦੇ ਨਾਮ ਤੇ ਕਹਿ ਲਓ। ਮੈਨੂੰ ਤੇ ਸਭ ਤੋਂ ਜ਼ਿਆਦਾ ਇਸ ਚੀਜ਼ ਦਾ ਦੁੱਖ ਹੈ ਕਿ ਜਲੰਧਰ ਤੱਕ ਦੋ ਟੋਲ ਦਿੰਦੇ ਹਾਂ ਆਪਾਂ ਆਉਣ ਜਾਂਦੇ, ਤੇ ਸੜਕ ਤੁਸੀਂ ਆਪਾਂ ਆਏ ਹਾਂ, ਬੁਰਾ ਹਾਲ ਸੜਕ ਦਾ, ਟੋਏ, ਗੱਡੀ ਦਾ ਨੁਕਸਾਨ ਵੱਖਰਾ। ਇਹ ਚੀਜ਼ਾਂ ਦਾ ਧਿਆਨ ਜਿਹੜਾ ਸਰਕਾਰ ਨੂੰ ਕਰਨਾ ਚਾਹੀਦਾ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਬੇਨਤੀ ਸਰਕਾਰ ਨੂੰ ਚਾਹੋਗੇ, ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਮੇਰੀ ਸਰਕਾਰ ਨੂੰ ਇਹੀ ਅਪੀਲ ਹੈ ਕਿ ਜਿਹੜਾ ਇਹ ਕੰਮ ਛੋਟੇ ਛੋਟੇ ਕੰਮ ਹੈ, ਜਿਨ੍ਹਾਂ ਦਾ ਤੁਹਾਡੇ ਵੱਲ ਧਿਆਨ, ਜਿਨ੍ਹਾਂ ਦਾ ਜਿਨ੍ਹਾਂ ਦਾ ਧਿਆਨ ਧਿਆਨ ਤੁਹਾਨੂੰ ਕਰਨਾ ਚਾਹੀਦਾ, ਉਹਨਾਂ ਦਾ ਪਹਿਲ ਦੇ ਆਧਾਰ ਤੇ ਧਿਆਨ ਕਰੋ। ਲੋਕੀ ਇਹ ਚੀਜ਼ ਛੋਟੀ ਛੋਟੀ ਚੀਜ਼ਾਂ ਤੋਂ ਬਹੁਤ ਤੰਗ ਹੈ। ਅੰਨੀ ਲੁੱਟ ਪ੍ਰਾਈਵੇਟ ਏਜੰਸੀਆਂ ਵੱਲੋਂ ਕੀਤੀ ਜਾ ਰਹੀ ਹੈ, ਉਹ ਤੁਸੀਂ ਆਪ ਇਹਦੇ ਵੱਲ ਧਿਆਨ ਕਰੋਗੇ ਭਗਵੰਤ ਮਾਨ ਸਾਹਿਬ, ਤਾਂ ਹੀ ਇਹ ਕੰਮ ਸੂਤਰ ਹੋਣੇ ਜੇ। ਇਹ ਕਿਸੇ ਹੋਰ ਦੇ ਵਾਸਤੇ ਕੰਮ ਨਹੀਂਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸਮਾਜ ਸੇਵੀ ਜਿਹੜੇ ਅਕਸਰ ਪੰਜਾਬ ਦੇ ਮੁੱਦਿਆਂ ਦੀ ਗੱਲਬਾਤ ਕਰਦੇ ਨੇ, ਅਕਸਰ ਪੰਜਾਬ ਦੇ ਵਿੱਚ ਰਹਿ ਕੇ amritsar ਸਾਹਿਬ ਦੇ ਰਹਿਣ ਵਾਲੇ ਨੇ। ਤੁਸੀਂ ਦੇਖਿਆ ਜੇ ਹਾਲਾਤ ਇਹ ਦਿਖਾਏ ਨੇ ਤੁਹਾਨੂੰ ਸ਼੍ਰੀ amritsar ਸਾਹਿਬ ਦੇ, ਜਿਹੜੇ ਕਿ ਮੇਨ ਗੇਟ ਦੇ, ਜਿੱਥੋਂ ਤੱਕ ਕਿ ਲੋਕ amritsar ਸਾਹਿਬ ਵਿੱਚ ਸ਼ੁਰੂਆਤ ਹੁੰਦੀ ਆ ਸ਼੍ਰੀ amritsar ਗੇਟ ਸਾਹਿਬ ਦੀ, ਪਰ ਹਾਲਾਤ ਇਸ ਤਰ੍ਹਾਂ ਦੇ ਨੇ ਵੀ ਤਰਸਯੋਗ ਹਾਲਾਤ ਬਣੇ ਪਏ ਨੇ। ਕਿਤੇ ਕਿਤੇ ਸਾਨੂੰ ਵੀ ਇਸ ਚੀਜ਼ ਦੀ ਸ਼ਰਮ ਆਉਂਦੀ ਆ, ਪਰ ਸਰਕਾਰਾਂ ਨੂੰ ਕਿਉਂ ਉਹਨਾਂ ਦੇ ਵੱਲ ਧਿਆਨ ਦਿੰਦੀਆਂ? ਸਰਕਾਰ ਅਕਸਰ ਦਾਅਵੇ ਕਰਦੀਆਂ ਨੇ ਵੀ amritsar ਸਾਹਿਬ ਦੀ ਜਾਂ punjab ਦਾ ਵਿਕਾਸ ਕੀਤਾ ਵਾ, ਪਰ ਕੀ ਹਾਲਾਤ ਨੇ amritsar ਦੇ? ਜੇ ਗੋਲਡਨ ਗੇਟ ਦੀ ਗੱਲ ਕਰੀਏ, ਉਹ ਵੀ ਕਿਤੇ ਕਿਤੇ ਹੁਣ ਕਾਲਾ ਗੇਟ ਜਿਹੜਾ ਬਣ ਚੁੱਕਿਆ ਵਾ। ਸਾਡੀ ਸਰਕਾਰ ਨੂੰ, ਐਮਐਲਏ ਸਾਹਿਬ ਨੂੰ ਜਾਂ ਮੰਤਰੀ ਸਾਹਿਬ ਨੂੰ ਅਪੀਲ ਆ ਵੀ ਇਸ ਵੱਲ ਧਿਆਨ ਦਿੱਤਾ ਜਾਵੇ। amritsar ਸਿਫਤੀ ਦਾ ਘਰ ਆ ਤੇ ਜਲਦੀ ਤੋਂ ਜਲਦੀ ਜਿਹੜੀਆਂ ਚੀਜ਼ਾਂ ਰਹਿੰਦੀਆਂ, ਜਿਹੜੀ ਠੀਕ ਕਰਨ ਵਾਲੀਆਂ, ਉਹ ਠੀਕ ਕੀਤਾ ਜਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ amritsar.